ਕਹਿੰਦੇ ਲੋ ਵੀ ਮਿੱਤਰੋ, ਜਾਰਡਨ ਸੰਧੂ ਆ ਗਿਆ। ਜੋਤ ਨੇ ਕਹਿੰਦੇ ਪੱਗ ਦੇਖੋ ਕਿੰਨੀ ਟਿਕਾ ਕੇ ਬੰਨੀ ਅੱਜ ਹੈ ਜੋਤ, ਪੱਗ ਵਾਲੀ ਦਾ ਤੇ ਕਰਾਈ ਪਈ ਅੱਜ ਧਰਮ ਤੇ। ਲੋ ਵੀ ਮਿੱਤਰੋ, ਟਰਾਲਾ ਕੱਲ ਆਪਾਂ ਲੈ ਆਏ ਤੇ ਉੱਥੇ ਤੇ ਤੇ ਉਰੇ ਹੁਣ ਖੜਾ ਦੇਣਾ ਆਪਾਂ ਨੇ। ਮੁਰਗਾ ਮਰਗਾ ਖਾ ਕੇ ਰਾਤ ਆਪਾਂ ਆ ਗਏ ਤੇ ਏਦਾਂ ਹੀ ਕਲਿੱਪ ਜੁੜੀ ਨਹੀਂ ਹੈਗੀ, ਸਟੋਰੇਜ ਭਰ ਗਈ ਤੇ ਆਪਣੀ। ਇੱਧਰ ਗੱਡੀ ਖੜੀ ਆ, ਆ ਟਰੈਕਟਰ ਹੁਣ ਬਾਹਰ ਕੱਢ ਕੇ ਫਿਰ ਉਰੇ ਟਰਾਲਾ ਲਾਉਣਾ ਆਪਾਂ ਨੇ ਆਹ। ਬਾਕੀ ਉੱਧਰ ਵੀ ਆਪਣਾ ਜਿਹੜਾ ਸੰਦਾ ਬੰਦਾ ਖੜਾ, ਦੇਖਦੇ ਆ ਕਿਹੜਾ ਕਿਹੜਾ ਉਰੀ ਖੜਾ, ਕਿਹੜਾ ਕਿਹੜਾ ਗਿਆ ਵਾ। ਲੋ ਵੀ ਮਿੱਤਰੋ, ਸਾਰੇ ਸੰਦੇ ਉਰੀ ਖੜੇ ਆ ਹਜੇ ਤੱਕ ਤਾਂ ਆਪਣੇ। ਟਰਾਲੀਆਂ ਅੱਜ ਆਪਾਂ ਭਰ ਕੇ ਸਿੱਟਣੀਆਂ ਮੋਰਿੰਡੇ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਅੱਜ ਆਪਾਂ ਦੋ ਤਿੰਨ ਕਲਿੱਪਾਂ ਅੱਜ ਦੀਆਂ ਦਿਨ ਦੀਆਂ ਐਡ ਕਰਕੇ ਨਾ ਜਿਹੜਾ ਕੱਲ ਵਾਲਾ ਵਲੌਗ ਤਾਂ ਉਹ ਕੰਪਲੀਟ ਕਰ ਦੇਣਾ। ਬਾਕੀ ਲੋ ਵੀ ਮਿੱਤਰੋ, ਆਹ ਟਰਾਲਾ ਲਾ ਦਈਏ ਹੁਣ ਆਪਾਂ ਸ਼ੈੱਡ ਥੱਲੇ ਤੇ ਟਰੈਕਟਰ ਖੋਲ ਦਈਏ। ਫਿਰ ਆਹ ਟਰੈਕਟਰ ਨੇ ਲੈ ਕੇ ਜਾਣੀ ਆ ਆਪਣੀ ਜਿਹੜੀ ਉੱਥੇ ਮਾੜੀ ਤੇ ਤੂੜੀ ਦੀ ਟਰਾਲੀ ਭਰੀ ਤੀ ਆਪਾਂ ਨੇ ਪੰਡਾਂ ਨਾਲ ਕੱਲ, ਜਿਹੜੀ ਕਰਾਲੀ ਲੈ ਕੇ ਜਾਣੀ ਆ ਉਹ ਇਹਦੇ ਨਾਲ ਪਾ ਕੇ ਲੈ ਕੇ ਜਾਣੀ ਆ। ਫੁੱਫੜ ਨੇ ਤਾਰੇ ਹੋਣੀ ਉਹ, ਆਪਾਂ ਲਾਵਾਂਗੇ ਮਿੱਟੀ ਦਾ ਕੰਮ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ। ਫਤਿਹ, ਜੋਤ ਫਤਿਹ ਨੂੰ ਭੇਜੀ, ਜੋਤ ਫਤਿਹ ਨੂੰ ਭੇਜੀ। ਲੋ ਵੀ ਬੁਲਾਈ ਮੜਾ ਜਾ, ਫਤਿਹ ਆ ਜਾ, ਆ ਜਾ। ਲਓ ਵੀ ਮਿੱਤਰੋ, ਫਤਿਹ ਦੀ ਟੌਰ ਚੈੱਕ ਕਰੋ। ਕੀ ਹਾਲ ਹੈ ਫਤਿਹ? ਹੈ ਕੀ ਹਾਲ ਚਾਲ ਹੈ? ਕੀ ਹਾਲ ਹੈ ਤੇਰਾ? ਓ ਗੁਲਗੁਲੇ, ਕੀ ਹਾਲ ਹੈ ਬਾਈ? ਫਤਿਹ ਕੱਲ ਵਿਆਹ ਜਾ ਕੇ ਆਇਆ। ਵਿਆਹ ਗਿਆ ਤਾਂ ਕਿਆ ਖਾਦਾ ਫਿਰ ਉੱਥੇ? ਹੈ ਕਿਆ ਜੀ? ਲੋ ਵੀ ਮਿੱਤਰੋ, ਅਮਰਤ ਪੰਧੇਰ ਫੁੱਫੜ ਸਾਡਾ ਪਹੁੰਚ ਚੁੱਕਿਆ ਸਾਡੇ ਵਿਚਕਾਰ।
ਫੱਫੜ ਠੰਡ ਬਹੁਤ ਲੱਗਦੀ ਫੱਫੜ।
ਫੁੱਫੜ ਚੱਲਿਆ ਭਾਈ ਹੁਣ ਤੂੜੀ ਛੱਡਣ, ਰੱਸਾ ਮਾਰਦਾ ਆਪਾਂ ਨੇ, ਚੰਡੀਗੜ੍ਹ ਚੱਲਿਆ ਇਹ ਤੂੜੀ ਤਾਰਨ। ਲੋ ਵੀ ਮਿੱਤਰੋ, ਫੁੱਫੜ ਗੁਲਜ਼ਾਰ ਮਤਲਬ ਫਿਰ ਆਇਆ ਨਹੀਂ ਹੈਗੇ ਬੰਦੇ।
ਫੱਫੜ ਕੱਲਾ ਹੀ ਝੋਟਾ, ਫੱਫੜ ਕੱਲੇ ਨੇ ਤਾਰਨਾ ਨਹੀਂ।
ਲੋ ਵੀ ਮਿੱਤਰੋ, ਆਪਾਂ ਇਹ ਲਾਉਣਾ ਅੱਜ ਮਿੱਟੀ ਦਾ ਕੰਮ। ਫੁੱਫੜ ਚੱਲਿਆ, ਪਰਨਾ ਰਹਿ ਗਿਆ ਆਪਣਾ ਕੱਲ ਦਾ ਪਿਆ। ਠੀਕ ਆ ਫੁੱਫੜ, ਚੰਗਾ, ਹੌਲੀ ਹੌਲੀ ਜਾਈ ਹੌਲੀ।
ਹੈਪੀ ਜਰਨੀ, ਹੈਪੀ ਜਰਨੀ, happy journey.
ਲੋ ਵੀ ਮਿੱਤਰੋ, ਰੱਸਾ ਮਾਰਤਾ ਆਪਾਂ ਨੇ ਤੇ ਫੁੱਫੜ ਚੱਲੇ ਆਪਾਂ ਹੁਣ। ਲੈ ਆ ਛੱਡ ਲਿਆ। ਹਾਂਜੀ ਲੋ ਵੀ ਮਿੱਤਰੋ, ਟਰੈਕਟਰ ਪਾ ਆਪਾਂ ਨੇ ਕੱਪੜਾ ਮਾਰਤਾ ਝੋਟੇ ਪਾ, ਸ਼ੋਭਾ ਪਾਤਾ ਆਪਾਂ ਨੇ ਕੱਪੜਾ ਖੜੇ ਪਰ ਯਾਰ ਕਈ ਵਾਰੀ ਕਾਫੀ ਜ਼ਿਆਦਾ ਗਰਦ ਪੈ ਜਾਂਦੀ ਹੈ। ਬਾਕੀ ਲੋ ਵੀ ਮਸ਼ੀਨ ਡੈਡੀ ਹੁਣੀ ਲੈ ਗਏ, ਟਰੈਕਟਰ ਮਾਛੂ ਲੈ ਗਿਆ। ਆਪਾਂ ਚੱਲੇ ਆ ਹੁਣ ਮਾੜੀ ਪਾ ਨੂੰ, ਆਪਾਂ ਸਿੱਟਣੀ ਅੱਜ ਮਿੱਟੀ ਮੋਰਿੰਡੇ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਕਿੱਧਰ ਜਾਂਦੇ ਕਿਆ ਕਰਦੇ ਆ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਦੋ ਦੂਏ ਬੰਦੇ ਆਪਣੇ ਦੋ ਟਰਾਲੀਆਂ ਭਰਾ ਕੇ ਲੈ ਗਏ ਤੇ ਆਪਾਂ ਹੁਣ ਟਰਾਲੀ ਭਰਾਉਣ ਲੱਗੇ ਵੇ ਆ ਮਾੜੀ ਤੇ, ਜਿਹੜੀ ਡੰਪ ਕਰੀ ਵੀ ਸੀਗੀ ਮਿੱਟੀ। ਇੱਥੋਂ ਆਪਾਂ ਜਾਣਾ ਹੁਣ ਮੋਰਿੰਡੇ। ਅੱਜ ਆਪਣਾ ਜਿਹੜੇ ਟੂਰ ਆ ਮੋਰਿੰਡੇ ਵੱਲ ਨੂੰ ਆ। ਇਹ ਮੋਹਣੀ ਅੰਕਲ ਫਿਰ ਰਿਹਾ ਉਰੇ, ਆਪਾਂ ਸਿੱਟੀਆਂ ਹੋਈਆਂ ਤਿੰਨ ਚਾਰ ਟਰਾਲੀਆਂ, ਉਹ ਲੱਗੇ ਹੋਏ ਭਰਨ। ਇਹਦੇ ਬਾਅਦ ਵਿੱਚ ਜਿਹੜਾ ਹੌਚਾ ਚੱਕ ਕੇ ਆਪਾਂ ਡੰਪ ਕਰੀ ਤੀ ਉਰੇ, ਫਿਰ ਇਹ ਵਾਲੀ ਚੱਕਾਂਗੇ। ਮਿੱਟੀ ਆਪਣੇ ਕੋਲ ਘਟ ਗਈ, ਕੰਮ ਆ ਗਿਆ ਵੱਧ। ਦੇਖਦੇ ਆ ਹੁਣ ਆਪਾਂ ਮਿੱਟੀ ਲੈਣੀ ਆ ਜਿੱਤੇ ਜਿੱਦਾਂ ਕਿਤੇ ਮਿਲ ਜਾਵੇ ਨੇੜੇ ਤੇੜੇ ਆਪਣੇ ਏਰੀਏ 'ਚ। ਬਾਕੀ ਆਪਣੀ ਘਲਾੜੀ ਚੱਲਦੀ ਆ ਉਰੇ। ਲੋ ਵੀ ਮਿੱਤਰੋ, ਬਾਕੀ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲੋ ਜੀ, ਟਰਾਲੀ ਕਰਤੀ ਖਾਲੀ ਆਪਾਂ ਨੇ। ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਈਏ ਅੱਜ ਆਪਾਂ ਕਿੱਥੇ ਪਾ ਰਹੇ ਹਾਂ ਭਰਤ। ਇੱਥੇ ਪਾ ਰਹੇ ਹਾਂ ਬਾਈ ਆਪਾਂ ਮਿੱਟੀ ਮੋਰਿੰਡੇ। ਤੇ ਜਿਹੜਾ ਆਪਣਾ ਆਹ ਪਲਾਟ ਆ ਸਾਹਮਣੇ ਵਾਲਾ, ਆਹ ਫੁੱਲ ਕਰਨਾ ਆਪਾਂ ਨੇ। ਪਹਿਲਾਂ ਆਲੇ ਦੁਆਲੇ ਟਰਾਲੀਆਂ ਸਿੱਟ ਲਈਆਂ ਆਪਾਂ ਨੇ, ਮਸ਼ੀਨ ਨਾਲ ਮਿੱਟੀ ਪੈਣੀ ਅੰਦਰ। ਬਾਕੀ ਇੱਧਰ ਸਿੱਟੀਆਂ ਵੀ ਟਰਾਲੀਆਂ, ਆਪਾਂ ਗਿਣਤੀ ਵੀ ਮਾਰ ਕੇ ਜਾਣੀ ਸੀ ਉਰੇ ਵੀ ਕਿੰਨੀਆਂ ਕੁ ਹੋ ਗਈਆਂ। ਉਰੇ ਆਪਾਂ ਟਰਾਲੀ ਸਿਸਟਮ ਨਹੀਂ ਕਰਿਆ ਵਾ, ਉਰੇ ਕਰਿਆ ਵਾ ਆਪਾਂ ਨੇ ਠੇਕਾ ਬਾਈ ਵਿੱਚੇ ਸਾਰਾ। ਉਹ ਡੈਡੀ ਇਹਨਾਂ ਨੂੰ ਪਤਾ ਹੁਣ ਕਿੱਕਣਾ। ਬਾਕੀ ਲੋ ਦੇਖ ਲਓ ਤੁਸੀਂ ਵੀ, ਆਹ ਮਿੱਟੀ ਸਿੱਟਤੀ ਆਪਾਂ ਨੇ। ਹੁਣ ਪੰਜ ਚਾਰ ਟਰਾਲੀਆਂ ਸਿੱਟ ਕੇ ਫਿਰ ਜੇਸੀਬੀ ਆਊਗੀ, ਉਹਦੇ ਨਾਲ ਪਾਉਂਗੇ ਆਪਾਂ ਇਹਦੇ ਅੰਦਰ ਆਹ ਪਲਾਟ ਦੇ। ਬਾਕੀ ਉਹ ਟਰੈਕਟਰ ਖੜਾ ਆਪਣਾ। ਮਿਲਦੇ ਆ ਹੁਣ ਤੁਹਾਨੂੰ ਬਾਕੀ ਇੱਥੇ ਜਾ ਕੇ, ਪਿੰਡ ਜਾ ਕੇ। ਟਰਾਲੀਆਂ ਦੀ ਮਾਰ ਲਈ ਗਿਣਤੀ ਕਿੰਨੀਆਂ ਹੋ ਗਈਆਂ। ਹਾਂਜੀ, ਲਓ ਵੀ ਮਿੱਤਰੋ, ਮੋਰਿੰਡੇ ਆ ਗਏ ਆਪਾਂ। ਦੂਆ ਗੇੜਾ ਵੀ ਖਾਲੀ ਕਰਿਆ ਏ। ਆਪਾਂ ਨੂੰ ਲੱਗੇ ਭੁੱਖ, ਆਪਾਂ ਲੈ ਲਿਆ ਬਰਗਰ ਬਾਈਟ ਵਾਲਿਆਂ ਤੇ ਰੈਪ। ਜਾਂਦੇ ਜਾਂਦੇ ਖਾਂਦੇ ਆ ਹੁਣ, ਨਾਲ ਦੀ ਨਾਲ ਜਾ ਰਹੇ ਆ ਹੁਣ ਟਰਾਲੀ ਭਰਾਉਣ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ ਹੈ ਨਾ। ਬਾਕੀ ਜਿਹੜੇ ਆਪਣੇ ਵਲੌਗ ਬਣੇ ਹੋਏ ਨੇ ਏਦਾਂ ਟੁੱਟਵੇਂ ਜਿਹੇ, ਉਹ ਆਪਾਂ ਅੱਜ ਸਾਰੇ ਐਡਿਟ ਕਰਕੇ ਪੋਸਟ ਕਰ ਦੇਣੇ। ਉਹਦੇ ਬਾਅਦ ਆਪਾਂ ਫਿਰ ਡੇ ਬਾਈ ਡੇ ਬਣਾਇਆ ਕਰਨਾ ਡੇਲੀ ਜਿੱਕਣ, ਮਤਲਬ ਬਸ ਦਿਨ ਦਾ ਹੀ ਪਾਇਆ ਕਰਨਾ, ਇੱਕੋ ਦਿਨ ਦਾ ਥੋੜਾ ਵੱਡਾ ਬਣਾ ਕੇ ਵਲੌਗ ਕਰਦੇ ਆ ਕੰਮ ਸ਼ੁਰੂ। ਹੁਣੀ ਆਪਾਂ ਜਾਂਦੇ ਜਾਂਦੇ ਇੱਥੇ ਨਾਲੇ ਤਾਂ ਆਪਾਂ ਮਿੱਟੀ ਦੀ ਟਰਾਲੀ ਸਿੱਟਿਆ, ਹੌਲੀ ਹੌਲੀ ਜਾਣ ਕਰਕੇ ਨਾਲ ਦੀ ਨਾਲ ਆਪਾਂ ਨੇ ਜਿਹੜਾ ਵਲੌਗ ਤਾਂ ਐਡਿਟ ਕਰਤਾ ਇੱਕ, ਉਹ ਆਪਾਂ ਹੁਣ ਅਪਲੋਡ ਕਰ ਦੇਣਾ। ਬਸ ਆਹ ਖਾ ਲਈਏ, ਉੱਥੇ ਜਾ ਕੇ ਜਿੰਨੇ ਨੂੰ ਟਰਾਲੀ ਭਰ ਹੋਣੀ ਇੰਨੇ ਨੂੰ ਆਪਾਂ ਨੇ ਅਪਲੋਡਿੰਗ ਤੇ ਲਾ ਦੇਣਾ ਉਹ। ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ ਜੀ। ਲੋ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ। ਤੂੜੀ ਕਰਤੀ ਆਪਣੇ ਬੰਦਿਆਂ ਨੇ ਲੋਡ ਇਹਨਾਂ ਨੇ। ਕੰਮ ਮਿੱਟੀ ਦਾ ਆਪਾਂ ਬੰਦ ਕਰਤਾ, ਜੇਸੀਬੀ ਚਲੇ ਗਈ ਉੱਥੇ ਭਾਈ ਮਿੱਟੀ ਪਾਉਣ। ਹੋਰ ਜੀਤੇ ਜੀਤੇ ਹੁਣੀ ਬੈਠੇ ਆ। ਪੰਡਤ ਜੀ ਦੇਖੋ ਅੱਜ ਗਿਆਨੀ ਬਣੇ ਹੋਏ ਆ। ਹੋਰ ਪੰਡਤ ਦਾ ਕਿਵੇਂ ਪੂਰਾ? ਲੋ ਵੀ ਮਿੱਤਰੋ, ਪੱਲੜ ਪਾਤਾ ਆਪਾਂ ਨੇ ਉੱਪਰ ਤੂੜੀ ਉੜਨੇ ਤੇ। ਬਾਕੀ ਥੱਲੇ ਚੱਲਦੇ ਆ ਹੁਣ, ਥੱਲੇ ਦਿਖਾਉਂਦੇ ਤੁਹਾਨੂੰ ਮਾਹੌਲ ਚਾਲ। ਕੁੱਪ ਦਿਖਾਉਂਦੇ ਆ ਪਹਿਲਾਂ ਤਾਂ ਜਿੱਥੇ ਚੱਕੀ ਆਪਾਂ ਨੇ ਇਹ। ਬਕਸਾ ਤੰਗ ਬੜਾ ਕਰਦਾ ਬਾਈ, ਉਤਰਨ ਲੱਗੇ ਯਾਰ। ਲਓ ਜੀ, ਹੋ ਗਈ ਲੋਡ। ਆਹ ਆਪਣੀ ਮੋਟਰ ਹੈ ਜਿੱਥੇ ਉਦੋਂ ਰੇਹ ਪਾਉਣ ਆਏ ਵੇ ਤੇ ਇੱਥੇ ਕੁੱਪ ਲਾਇਆ ਵਾ ਤਾਂ ਬਾਈ ਆਪਾਂ ਨੇ। ਆਹ ਕੁੱਪ ਚੋਂ ਚੱਕੀ ਆ ਤੂੜੀ ਬੰਦਿਆਂ ਨੇ। ਲਓ ਜੀ, ਆ ਚਾਹ ਲਿਆਏ ਤੇ ਆਪਾਂ ਇਹਨਾਂ ਦੀ। ਮੋਟਰ ਚੈੱਕ ਕਰੋ ਵੈਸੇ, ਮੋਟਰ ਵਿਹੜੇ ਮਾਗੇ ਚਾਹੀਦੀ ਆ ਚੌੜੀ। ਲੋ ਵੀ ਮਿੱਤਰੋ, ਜੀਤਾ ਵੀ ਆ ਗਿਆ, ਪੱਲੜ ਪਾਦਾ ਤੇ ਫੁੱਫੜ ਛੱਡ ਕੇ ਆਊਗਾ ਤੂੜੀ। ਹੁਣ ਆਪਾਂ ਜਾਣਾ ਹੁਣ ਡੈਡੀ ਨਾਲ ਕੋਲ ਨੂੰ, ਡੈਡੀ ਗਏ ਉੱਥੇ ਆਪਣਾ ਕਰਨ, ਜਿਹੜੀ ਮਿੱਟੀ ਆਪਾਂ ਮੋਰਿੰਡੇ ਸਿੱਟੀ ਵੀ ਤੀ ਉਹ ਪਲਾਟ ਦੇ ਵਿੱਚ ਪਾਉਣ ਹੈ। ਹਾਂ, ਢਕਣਾ ਵੀ ਪੈਣਾ ਬਾਈ ਇਹ। ਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਸਾਜਰੇ ਸਾਜਰੇ ਮੋਰਿੰਡੇ ਦੀ ਧਰਤੀ ਤੇ। ਤੇ ਹੁਣ ਆਪਾਂ ਦੇਖਣ ਆਏ ਆ ਵੀ ਮਿੱਟੀ ਕਿੰਨੀ ਕੁ ਪਾਤੀ। ਲੋ ਵੀ ਮਿੱਤਰੋ, ਕੰਮ ਖਿੱਚਦਾ ਡੈਡੀ ਨਾਲ ਨੇ ਕੱਲ, ਬਾਕੀ ਮਿੱਟੀ ਪਾਤੀ ਵਿੱਚ, ਆਹ ਰਹਿ ਗਈ ਥੋੜੀ ਬਹੁਤੀ ਜਿਹੜੀ ਹੈਗੀ ਆ ਪੱਟ ਕੇ ਪਾਉਣੇ ਵਾਲੀ ਵਿੱਚ ਰਹਿ ਗਈ। ਇਹ ਹੁਣ ਆਪਾਂ ਮਸ਼ੀਨ ਆਪਣੀ ਰਾਤ ਉਰੀ ਖੜੀ ਸੀਗੀ ਤੇ ਦੇਖੋ ਫਿਲਹਾਲ ਤਾਂ ਮੇਰੇ ਹਿਸਾਬ ਚ ਆਹੀ ਮਿੱਟੀ ਨਾਲ ਸਰ ਜਾਣਾ, ਬਾਕੀ ਦੇਖਦੇ ਆ ਜੇ ਹੋਰ ਗਿਰਦੀ ਹੋਈ ਤਾਂ ਹੋਰ ਸੁੱਟ ਦਾਂਗੇ। ਜਿੱਕਣ ਵੀ ਹੋਇਆ ਇਹ ਕਰਿਆ ਵਾ ਤਾਂ ਆਪਾਂ ਨੇ ਠੇਕਾ ਆਪਣੀ ਯਾਰੀ ਦੋਸਤੀ ਉਹਦੀ, ਉਹਦੇ ਕਰਕੇ ਆਪਾਂ ਨੇ ਫਿਰ ਸੋਚਿਆ ਵੀ ਕੰਮ ਵੀ ਖਿੱਚ ਦਈਏ, ਨਿਬੇੜ ਦਈਏ ਫਟਾਫਟ। ਬਾਕੀ ਠੰਡ ਵਾਲੀ ਆ ਮਿੱਤਰੋ। ਆਪਾਂ ਗੱਡੀ 'ਚ ਤਾਰਨ ਆਏ ਆ ਹੁਣ ਡੈਡੀ ਹੁਣੀ ਨੂੰ, ਡੈਡੀ ਹੁਣੀ ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ ਸਾਹਮਣੇ ਉਹ ਲੱਗੇ ਸਟਾਰਟਿੰਗ ਕਰਨ ਮਸ਼ੀਨ ਦੀ, ਤੇਲ ਪਾਣੀ ਚੱਕ। ਬਾਕੀ ਮਾਛੂ ਵੀ ਪਹੁੰਚਿਆ ਵਾ ਸਾਡੇ ਦਰਮਿਆਨ। ਬਾਕੀ ਬਣੇ ਰਹੋ, ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਆਪਾਂ ਚੱਲੇ ਪਿੰਡ ਨੂੰ, ਇਹ ਮਿੱਟੀ ਪਾ ਕੇ ਆ ਜੂਗੇ ਜੀ। ਲਓ ਵੀ ਮਿੱਤਰੋ, ਮਸ਼ੀਨ ਪਾ ਕੱਪੜਾ ਕੁੱਪੜਾ ਮਾਰਤਾ। ਪੰਡਤ ਜੀ ਖੜੇ ਆ ਸਾਡੇ, ਸਰਦਾਰ ਜੀ ਬਣੀ ਅੱਜ। ਚਲੋ ਠੀਕ ਆ ਪੰਡਤੋ, ਚੱਲੀਏ ਫਿਰ ਅਸੀਂ। ਇਹ ਰਹੂੰਗੇ ਬਾਈ ਡੈਡੀ ਦੇ ਕੋਲੇ, ਆਪਾਂ ਚੱਲੇ ਪਿੰਡ ਨੂੰ ਹੁਣ। ਆ ਨਹੀਂ ਹੈਗੀ ਬਾਈ ਆਪਣੀ, ਹਾਂ ਗੱਲ ਸਹੀ ਹੈ ਜੀ, ਆਪਣੀ ਹੈਗੀ ਆ, ਹੈ ਫਿਗੋ ਰਾਣੀ ਉਹ ਆ, ਉਹ ਅੱਗੇ ਖੜੀ ਆ। ਬਾਕੀ ਆਪਣਾ ਹੁਣ ਆਪਾਂ ਜਾ ਕੇ ਕਰਦੇ ਆ, ਦੇਖਦੇ ਆ ਕਿਆ ਕੰਮ ਕਾਰ ਆ, ਜੇ ਤਾਂ ਹੋਇਆ ਕੋਈ ਕੰਮ ਕਾਰ ਘਰੇ ਤਾਂ ਠੀਕ ਹੈ, ਨਹੀਂ ਤਾਂ ਉਰੇ ਟਰਾਲੀਆਂ ਵੀ ਲਿਆਉਣੀਆਂ ਪੈਣੀਆਂ ਆਪਾਂ ਨੂੰ, ਦੋ ਤਿੰਨ ਕੁ ਟਰਾਲੀਆਂ ਘੱਟ ਜਾਣੀਆਂ। ਚਲੋ ਕੋਈ ਗੱਲ ਨਹੀਂ, ਆਪਾਂ ਭਰ ਕੇ ਖੜਾਈਆਂ ਵੀ ਆ, ਜੇ ਘੱਟ ਗਈ ਬਾਈ ਚਾਂਸ ਫਿਰ ਆਪਾਂ ਨੇ ਲੈ ਆਉਣੀ। ਬਾਕੀ ਆਪਣੀ ਖੜੀ ਹੈ ਗੱਡੀ ਉਹ ਸਾਹਮਣੇ ਬਾਹਰੇ। ਚੱਲਦੇ ਆ ਹੁਣ ਪਿੰਡ ਨੂੰ, ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਮਿਲਦੇ ਆ ਹੁਣ ਤੁਹਾਨੂੰ ਬਸ ਅੱਗੇ ਜਾ ਕੇ, ਤੇ ਤੁਹਾਨੂੰ ਦੱਸਦੇ ਆ ਕਿਆ ਕਰਨਾ ਅੱਜ, ਕਿੱਧਰ ਨੂੰ ਜਾਣਾ, ਕੀ ਕੰਮ ਕਾਰ ਆਪਾਂ ਨੂੰ ਕੀ ਨਹੀਂ। ਲੋ ਵੀ ਮਿੱਤਰੋ, ਹੁਣ ਚੱਲੇ ਆਪਾਂ ਪਿੰਡ ਨੂੰ, ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ। ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਹਜੇ ਤੁਰੇ ਹੀ ਸੀਗੇ ਉੱਥੋਂ ਆਪਾਂ ਮਸ਼ੀਨ ਮਤਲਬ ਕਿ ਸਟਾਰਟ ਕਰਵਾ ਕੇ, ਤੇ ਐਨੇ ਨੂੰ ਡੈਡੀ ਦਾ ਫੋਨ ਆ ਗਿਆ। ਜਦੋਂ ਉਹਦੇ ਕਲੋਨੀ ਚੋਂ ਬਾਹਰ ਨਿਕਲੇ, ਕਹਿੰਦੇ ਹਾਈਡ੍ਰੋਲਿਕ ਘੱਟ ਹੈ ਮਸ਼ੀਨ ਦਾ। ਘੱਟ ਮਤਲਬ ਕੱਲ੍ਹ ਪਰਸੋਂ ਦਾ ਸੀਗਾ, ਉਹ ਆਪਣੇ ਪਿੰਡੇ ਪੰਪ ਤੇ ਆ ਜਾਣਾ ਤਾਂ ਬੰਦੇ ਨੇ, ਤੇ ਬੰਦੇ ਕੋਲ ਉਹਦੇ ਕੋਲ ਆਇਆ ਨਹੀਂ ਪੰਪ ਤੇ, ਫਿਰ ਉਹਦੇ ਕਰਕੇ ਫਿਰ ਆਪਾਂ ਸੋਚਿਆ, ਉਹ ਬੰਦਾ ਮਤਲਬ ਕਹਿੰਦਾ ਵੀ ਸ਼ਾਮ ਨੂੰ ਆ ਜਾਊਗਾ। ਆਪਾਂ ਚਲੋ ਸੋਚਿਆ ਵੀ ਚੱਲ ਸ਼ਾਮ ਨੂੰ ਪਾ ਲੂੰਗੇ ਨਾ, ਅੱਜ ਫਿਰ ਕੈਨ ਲੈ ਆਉਂਗੇ ਉਹ 'ਤੇ। ਤੇ ਪਰ ਫਿਰ ਵੀ ਜਦ ਹੁਣ ਉਹਨਾਂ ਨੇ ਕੰਮ ਸ਼ੁਰੂ ਕਰਿਆ, ਡੈਡੀ ਹੋਣੀ ਨੇ ਲੋਡਰ ਲੂਡਰ ਭਰਨ ਲੱਗੇ ਹੋਣੇ ਆ, ਤੇ ਮਸ਼ੀਨ ਕਰਨ ਲੱਗ ਗਈ ਆਵਾਜ਼। ਨਾਲ ਲੱਗਦੀ ਉਹ ਡੈਡੀ ਨੇ ਮੈਨੂੰ ਫੋਨ ਕਰਤਾ ਤੇ ਕਹਿੰਦੇ ਵੀ ਹਾਈਡ੍ਰੋਲਿਕ ਫੜ ਲਿਆ। ਹੁਣ ਆਪਾਂ ਪਹੁੰਚ ਗਏ ਅਨੂ ਮਿਸਤਰੀ ਕੋਲ। ਲੋ ਵੀ ਮਿੱਤਰੋ, ਦੁਕਾਨ ਹਜੇ ਖੁੱਲੀ ਨਹੀਂ, ਫੋਨ ਆਪਾਂ ਨੇ ਕਰਤਾ, ਬਾਈ ਆ ਰਿਹਾ। ਲੋ ਵੀ ਮਿੱਤਰੋ, ਆ ਗਿਆ, ਪਹੁੰਚ ਗਿਆ, ਕਹਿੰਦੇ ਪਹੁੰਚ ਗਿਆ। ਲੋ ਵੀ ਮਿੱਤਰੋ, ਚੱਕ ਲਈਏ ਕੈਨ, ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਕੈਨ ਚੱਕ ਲਈ ਆਪਾਂ ਨੇ, ਟੇਪ ਵੀ ਲੈ ਲਈ, ਤੇ ਅਨੂ ਬਾਈ ਲੰਘ ਗਿਆ ਸਾਹਮਣੇ ਅਖਬਾਰ ਲੈਣ। ਆਪਾਂ ਹੁਣ ਮੋੜ ਦੇ ਗੱਡੀ ਬੈਕ, ਆਪਾਂ ਚੱਲਦੇ ਹੁਣ ਮਸ਼ੀਨ ਕੋਲੇ। ਆਪਣੀ ਗੱਡੀ ਦਾ ਵੀ ਯਾਰ ਐਕਸਲ ਆਵਾਜ਼ ਕਰਦਾ ਮੋੜੇ ਤੇ, ਕਿਤੇ ਧੋਖਾ ਨਾ ਕਰੇ, ਪਰ ਟਾਈਮ ਹੀ ਨਹੀਂ ਲੱਗਦਾ ਯਾਰ ਕੰਮ ਕਰਾਉਣ ਦਾ। ਬਾਕੀ ਦੇਖਦੇ ਆ ਹੁਣ ਆਪਾਂ ਨੇ ਹੁਣ ਸਭਾ ਦੀ ਤਿਆਰੀ ਖਿੱਚਣੀ ਆ ਬਸ, ਦਸ ਪੰਦਰਾਂ ਦਿਨ ਕੰਮ ਕਰਕੇ ਉਹ ਤੋਂ ਬਾਅਦ ਆਪਾਂ ਨੇ ਟਰੈਕਟਰ ਦਾ ਜਿਹੜਾ ਮਾੜਾ ਮੋਟਾ ਕੰਮ ਹੋਣੇ ਵਾਲਾ, ਲਾਈਟਾਂ ਲੂਟਾਂ ਖੜੀਆਂ ਹੋਈਆਂ ਏ, ਉਹ ਠੀਕ ਠੂਕ ਕਰਵਾ ਕੇ, ਬਾਕੀ ਨਵੀਆਂ ਲਵਾ ਕੇ, ਐਡ ਕਰਾ ਕੇ ਵਿੱਚ ਫੋਰ ਬਾਈ ਫੋਰ ਐਨ ਤਿਆਰ ਕਰਕੇ ਫਿਰ ਆਪਾਂ ਨੇ ਸਭਾ ਨੂੰ ਲੈ ਕੇ ਜਾਣਾ ਫਤਿਹਗੜ੍ਹ ਸਾਹਿਬ। ਬਾਕੀ ਤੁਸੀਂ ਬਣੇ ਰਹੋ ਚੈਨਲ ਦੇ ਨਾਲ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਹਿਣਾ, ਜਿੱਧਰ ਵੀ ਜਾਵਾਂਗੇ, ਕਿੱਧਰੋਂ ਆਵਾਂਗੇ, ਸਾਰੇ ਪਾਸੇ ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਈਡ੍ਰੋਲਿਕ ਚੱਕ ਲਿਆ ਆਪਾਂ ਨੇ, ਲੈ ਲਿਆ ਨੂੰ ਬਾਈ, ਤੇ ਹੁਣ ਚੱਲਦੇ ਆ ਮਸ਼ੀਨ ਕੋਲੇ, ਜਾ ਕੇ ਮਿਲਦੇ ਆ ਤੁਹਾਨੂੰ ਉੱਥੇ। ਹਾਂਜੀ, ਲੋ ਵੀ ਮਿੱਤਰੋ, ਪਵਾਤਾ ਆਪਾਂ ਨੇ ਹਾਈਡ੍ਰੋਲਿਕ, ਤੇ ਹੁਣ ਚੱਲੀਏ ਆਪਾਂ ਪਿੰਡ ਨੂੰ, ਪਿੰਡੋਂ ਲੈ ਕੇ ਆਈਏ ਟਰਾਲੀਆਂ ਮਿੱਟੀ ਦੀਆਂ ਭਰੀਆਂ ਵੀਆਂ। ਆਹ ਰੱਖ ਲਿਆ ਸਮਾਨ ਆਪਾਂ ਨੇ, ਆਹ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਪਾ। ਇੰਨੀ ਕੁ ਮਿੱਟੀ ਰਹਿ ਗਈ ਉਰੇ, ਆਹ ਕਮਰੇ ਰਹਿ ਜਾਣੇ। ਆਪਾਂ ਹੁਣ ਜਿਹੜੀਆਂ ਟਰਾਲੀਆਂ ਭਰ ਕੇ ਖੜਾਈਆਂ ਤੀਆਂ, ਡੈਡੀ ਕਹਿੰਦੇ ਲੈ ਆਓ, ਉਹ ਆਪਾਂ ਲੈ ਕੇ ਆਉਂਦੇ ਆ। ਕੱਪੜਾ ਕੱਢ ਲਿਆ ਬਾਈ ਇਹਨਾਂ ਨੇ ਮੇਰਾ, ਗੱਡੀ 'ਚ ਰੱਖਿਆ ਵਾ, ਹੱਥ ਹੁਣ ਆਪਣੇ ਗੰਦੇ ਆ। ਚਲੋ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ, ਬਣੇ ਰਹੋ ਨਾਲ। ਹਾਂਜੀ, ਲੋ ਵੀ ਮਿੱਤਰੋ, ਕਕਰਾਲੀ ਦੀ ਧਰਤੀ ਤੇ ਪਹੁੰਚ ਗਏ, ਜੀਤੇ ਡੌਨ ਨੂੰ ਲੈਣ ਪਹੁੰਚ ਗਿਆ ਜੀਤਾ ਡੌਨ।
ਆ ਵੀ ਤੇ ਕਾਇਮ ਹੈ।
ਔਰ ਅਰਮਨ।
ਬਸ ਠੀਕ ਹੈ ਜੀ, ਕੈਨ ਰੱਖ ਦੇ ਮਗਰ, ਇੱਥੇ ਹੀ ਨੂੰ ਰੱਖ ਦੇ ਪਿੱਛੇ। ਉਹ ਕਿੱਥੇ ਤੰਗ ਹੋਊਗਾ, ਪਿੱਛੇ ਰੱਖ ਦੇ ਇੱਥੇ। ਲੋ ਵੀ ਮਿੱਤਰੋ, ਜੀਤੇ ਡਾਊਨ ਨੂੰ ਚੱਕ ਲਿਆ ਆਪਾਂ, ਹੁਣ ਚੱਲੇ ਆ ਪਿੰਡ ਨੂੰ। ਪਿੰਡ ਤੇ ਚੱਕਣੇ ਟਰੈਕਟਰ, ਜਿਹੜੀਆਂ ਭਰ ਕੇ ਖੜਾਈਆਂ ਵੀਆਂ ਟਰਾਲੀਆਂ, ਉਹ ਲੈ ਕੇ ਫਿਰ ਕਰ ਦੇਣੀਆਂ ਮੋਰਿੰਡੇ ਨੂੰ ਸਿੱਧੀਆਂ, ਕਿ ਨਹੀਂ ਜੀਤੇ?
ਹਾਂ।
ਲੋ ਵੀ ਮਿੱਤਰੋ, ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ।
ਡਿਊਟੀ ਦਾ ਟਾਈਮ ਹੋ ਗਿਆ।
ਡਿਊਟੀ ਦਾ ਟਾਈਮ ਹੋ ਗਿਆ, ਸਹੀ ਗੱਲ ਹੈ ਬਈ। ਸਾਡੀ ਡਿਊਟੀ ਉਹ ਆ, ਮਤਲਬ ਟਾਈਮਿੰਗ ਨਹੀਂ ਹੈਗੀ ਨਾ, ਸਾਲਾ ਆਫ ਟਾਈਮ ਮਿਲਦਾ ਸਾਨੂੰ, ਕੁਛ ਨਹੀਂ ਮਿਲਦਾ ਹੈਗਾ। ਬਾ ਊਂ ਟਾਈਮ ਆਫ ਹੀ ਲੱਗਦਾ ਹੁੰਦਾ। ਸਵੇਰੇ ਕਈ ਵਾਰੀ ਸਾਜਰੇ ਵੀ ਲੱਗ ਜਾਂਦੀ ਹੈ।
ਰਾਤ ਦਸ ਵਜੇ ਆਏ ਆ।
ਰਾਤ ਦਸ ਵਜੇ ਪਹੁੰਚੇ ਆ ਬਾਈ ਇਹ ਸਰਦਾਰ ਜੀ। ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ, ਮਿਲਦੇ ਆ ਹੁਣ ਤੁਹਾਨੂੰ ਪਿੰਡ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਕੱਢ ਲਏ ਝੋਟੇ ਆਪਾਂ ਨੇ ਆਪਣੇ, ਹੁਣ ਕਰਤੀ ਮੋਰਿੰਡੇ ਨੂੰ ਕੂਚ, ਮੋਰਿੰਡੇ ਸੁੱਟਣੀ ਆਪਾਂ ਨੇ ਮਿੱਟੀ। ਲੋ ਵੀ ਮਿੱਤਰੋ, ਬਾਕੀ ਬਣੇ ਰਹੋ ਚੈਨਲ ਦੇ ਨਾਲ। ਇਹ ਸੁੱਟਣੀ ਆਪਾਂ ਜਿਹੜੇ ਬੰਦੇ ਦੇ ਤੇਲ ਲੈ ਕੇ ਆਏ ਤੇ ਆਪਣਾ ਅਨੂ ਮਿਸਤਰੀ ਬਾਈ, ਉਹਦਾ ਵੀ ਉਹ ਵੀ ਬੰਦਾ ਤੁਹਾਨੂੰ ਦੱਸਦੇ ਆ, ਗੱਲਬਾਤ ਕਰਦੇ ਆ ਉਹਦੇ ਨਾਲ ਵੀ ਉੱਥੇ ਜਾ ਕੇ। ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ।